ਬਹੁਤ ਅੱਛਾ ਜੀ। ਇਹ ਗਲੀਆਂ ਬਾਬਾ ਫਰੀਦ ਜੀ ਦੀਆਂ ਗਲੀਆਂ ਨੇ। ਬਾਬਾ ਫਰੀਦ ਗੰਜੇ ਸ਼ੱਕਰ, ਇੰਤਹਾ ਇਸ਼ਕ, ਉਹਨਾਂ ਦੀ ਗਲੀ 'ਚ ਮੁਹੱਬਤ ਹੀ ਮਿਲਦੀ ਹੈ, ਰਹਿਮਤਾਂ ਦੀ ਬਰਸਾਤ ਹੀ ਹੁੰਦੀ ਹੈ।
ਗੱਲ ਕਰੀਏ ਤਾਂ ਕਿਸ ਤਰ੍ਹਾਂ ਕੰਪੇਨ ਚੱਲ ਰਹੀ ਹੈ?
ਡੋਰ ਟੂ ਡੋਰ ਚੱਲ ਰਿਹਾ ਅੱਜ ਫਿਰ।
ਹਾਂ ਬਸ।
ਹੰਸਰਾਜ ਜੀ, ਇੱਕ ਔਰ ਨਵਾਂ ਜਿਹੜਾ ਹਵਾ ਦਾ ਰੁੱਖ ਬਣ ਰਿਹਾ ਹੈ, ਸਰਬਜੀਤ ਨੂੰ ਵੋਟ ਜਾ ਰਹੀ ਹੈ, ਕਹਿ ਰਹੇ ਹੈ ਕਿ ਹੁਣ ਭਾਰਤੀ ਜਨਤਾ ਪਾਰਟੀ ਨੂੰ ਇਹ ਬੈਨੀਫਿਟ ਮਿਲੂਗਾ।
ਪਤਾ ਨਹੀਂ, ਸਭ ਮਾਲਕ ਦੇ ਹੱਥ ਹੈ, ਉਹਦੇ ਹੱਥ ਹੈ ਮਾਲਕ, ਕਰੇ ਕਰਾਵੇ ਆਪੇ ਆਪ।
ਬੀਜੇਪੀ ਕਿਸ ਤਰ੍ਹਾਂ ਲੱਗ ਰਹੀ ਕਿ ਇਹਨਾਂ ਨਾਲ ਮੰਨਦੇ ਹੋ ਮੁਕਾਬਲਾ? ਹੁਣ ਤੱਕ ਕੋਈ ਦਿਨ ਥੋੜੇ ਰਹਿ ਗਏ ਨੇ, ਹੁਣ ਤਾਂ ਸਾਰੇ ਮੈਦਾਨ 'ਚ ਨੇ।
ਬੀਜੇਪੀ ਆਪਣੀ ਪਿਛਲੀ ਪਰਫਾਰਮੈਂਸ, ਆਪਣੀ ਪਾਰਟੀ ਦੀ ਆਈਡੀਓਲੋਜੀ ਔਰ ਬੀਜੇਪੀ ਦਾ ਇੱਕ ਕੈਂਡੀਡੇਟ ਕੀ ਕਰ ਸਕਦਾ, ਉਹ ਸਾਡੇ ਲੀਡਰ ਨੂੰ ਧਿਆਨ 'ਚ ਰੱਖ ਕੇ ਸੋਚੋ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਲਗਾ ਦਿੱਤੀ, ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਜਨਾਬੇ ਨਰਿੰਦਰ ਭਾਈ ਮੋਦੀ ਜੀ ਨੇ, ਔਰ ਓਨੈਸਟੀ ਦੀ ਉਹ ਇੰਤਹਾ ਆ ਔਰ ਪੂਰਾ ਵਰਲਡ ਉਹਨਾਂ ਨੂੰ ਮਾਨਤਾ ਦਿੰਦਾ ਹੈ। ਤੇ ਅਸੀਂ ਚਾਹੁੰਦੇ ਹਾਂ, ਸਾਡੀ ਜਾਨ ਤਾਂ ਪੰਜਾਬ 'ਚ ਫਸੀ ਹੋਈ ਹੈ ਨਾ, ਤੇ ਅਸੀਂ ਚਾਹੁੰਦੇ ਪੰਜਾਬ ਵੀ ਉਸੇ ਤਰ੍ਹਾਂ ਖੁਸ਼ਹਾਲ ਹੋਵੇ। ਇਹ ਹੁਣ ਗੱਲ ਕਲੀਅਰ ਹੋ ਗਈ ਆ ਕਿ ਪਾਰਟੀਆਂ ਸਭ ਲੋਕਾਂ ਨੇ ਵੇਖ ਲਈਆਂ ਤੇ ਪੰਜਾਬ ਡੇ ਬਾਈ ਡੇ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ, ਇੰਡਸਟਰੀ ਹੈ, ਐਜੂਕੇਸ਼ਨ ਹੈ, ਵਪਾਰੀ ਵਰਗ ਹੈ, ਮਜ਼ਦੂਰ ਵਰਗ ਹੈ, ਇਹ ਕੰਮ ਹੋਣਾ ਚਾਹੀਦਾ। ਇਹ ਇੱਥੇ ਤਾਂ ਜ਼ੀਰੋ ਤੋਂ ਕੰਮ ਸਟਾਰਟ ਕਰਨਾ ਪੈਣਾ।
ਆਪਣੀ ਗਰਮੀ, ਨੰਗੇ ਪੈਰੀ ਤੁਸੀਂ ਜਾ ਰਹੇ ਹੋ, ਲੱਗਦਾ ਵੀ ਮਹਿਸੂਸ ਹੋ ਗਰਮੀ ਬਹੁਤ ਜ਼ਿਆਦਾ ਹੈ, ਤਾਂ ਪੈਰ ਇਸ ਤਰ੍ਹਾਂ ਨਾਲ ਨੰਗੇ ਪੈਰੀ।
ਪਤਾ ਹੀ ਨਹੀਂ।
ਮੌਜ ਹੈ ਜੀ, ਹਨਾ ਜੀ।
<laughs>